ਹਾਂਜੀ, ਕੀ ਨਾਮ ਹੈ ਤੁਹਾਡਾ?
ਇਕਬਾਲ ਸਿੰਘ।
ਜਿਹੜੀ ਅੱਗ ਲੱਗੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕਿੰਨੇ ਵਜੇ ਤੁਹਾਨੂੰ ਇਨਫੋਰਮੇਸ਼ਨ ਮਿਲੀ?
ਹੁਣ ਛੇ ਕੁ ਵਜੇ ਦੇ ਕਰੀਬ ਆ ਗਿਆ ਫੋਨ ਆਪਣੇ ਕੋਲ।
ਠੀਕ ਹੈ ਜੀ।
ਉਸੇ ਟਾਈਮ ਹੀ ਆਪਾਂ ਦੋ ਗੱਡੀਆਂ ਟਰਨ ਆਊਟ ਕਰਤੀਆਂ ਤੇ ਅੱਗ ਦਾ ਵੈਸੇ ਹੁਣ ਕੰਟਰੋਲ ਹੈ। ਅੱਗ ਥੋੜ੍ਹਾ ਜਿਹਾ ਕਾਰਨ ਕੀ ਹੈ, ਜਗ੍ਹਾ ਨਹੀਂ ਸਹੀ ਸਹੀ ਬਣੀ ਹੋਈ, ਇਸੇ ਕਾਰਨ ਇਹ ਇਹਦੇ ਵਿੱਚ ਸਾਨੂੰ ਦਿੱਕਤ ਆ ਰਹੀ ਅੱਗ ਬੁਝਾਉਣ ਦੇ, ਮੁਲਾਜ਼ਮਾਂ ਨੂੰ ਵੀ ਧੂੰਆਂ ਜ਼ਿਆਦਾ ਹੋਣ ਕਾਰਨ ਕਰਕੇ। ਤੇ ਇਸ ਤਰ੍ਹਾਂ ਹੈ ਵੀ ਅੱਗ ਹੁਣ
ਕਿੰਨੀਆਂ ਗੱਡੀਆਂ ਟੋਟਲ ਆ ਗਈਆਂ ਇਹਨਾਂ ਦੀ fire brigade ਦੀਆਂ ਜਿਹੜੀਆਂ ਆਪਣੀਆਂ?
ਆਪਣੇ ਤਿੰਨ ਗੱਡੀਆਂ ਬਰਨਾਲੇ ਆ ਗਈਆਂ, ਇੱਕ ਅ, ਉਹਨਾਂ ਦੀ ਆਪਣੇ ਟਰਾਈਡੈਂਟ ਟਰਾਈਡੈਂਟ ਤੋਂ ਚਾਰ ਗੱਡੀਆਂ ਲੱਗੀਆਂ।
ਟਾਈਟਨ ਚਾਰ ਗੱਡੀਆਂ ਟੋਟਲ ਆ ਗਈਆਂ ਤੇ ਹੁਣ ਅੱਗ ਤੇ ਕਾਬੂ ਪਾ ਲਿਆ ਗਿਆ?
ਹਾਂ ਹਾਂ, ਅੱਗ ਤੇ ਕਾਬੂ ਹੈ।
ਕੀ ਨਾਮ ਹੈ ਤੁਹਾਡਾ?
नरेंद्र सिंह।
ਜਿਹੜੀ ਆ ਫੈਕਟਰੀ ਹੈ, ਕਾਹਦੀ ਫੈਕਟਰੀ ਹੈ?
पेपर ट्यूब बनाते हैं जी।
ਇਸ ਦੇ ਮਾਲਕ ਤੁਸੀਂ ਹੋ?
हाँ जी मालिक।
ਤੇ ਕੀ ਕਦੋਂ ਤੁਹਾਨੂੰ ਪਤਾ ਲੱਗਿਆ ਵੀ ਅੱਗ ਲੱਗ ਗਈ ਹੈ?
छः बजे के करीब लगे, साढ़े साढ़े पाँच छः।
ਠੀਕ ਹੈ ਜੀ, ਤੇ ਕਿੰਨਾ ਕੁ ਨੁਕਸਾਨ ਕਿੰਨਾ ਹੋ ਗਿਆ?
नुकसान तो ये अब बचा ही नहीं कुछ भी। देखते हाँ, मशीनें ते स्टॉक जितना भी था सारा कुछ नहीं बचा अब।
ਸਾਰੀਆਂ ਮਸ਼ੀਨਾਂ? ਸਾਰਾ ਖਤਮ।
बाकी जो बचा वो सब डिस्ट्रॉय हो गया।
ਹਾਂਜੀ, ਕੀ ਨਾਮ ਹੈ ਤੁਹਾਡਾ?
ਇਕਬਾਲ ਸਿੰਘ।
ਜਿਹੜੀ ਅੱਗ ਲੱਗੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕਿੰਨੇ ਵਜੇ ਤੁਹਾਨੂੰ ਇਨਫੋਰਮੇਸ਼ਨ ਮਿਲੀ?
ਹੁਣ ਛੇ ਕੁ ਵਜੇ ਦੇ ਕਰੀਬ ਆ ਗਿਆ ਫੋਨ ਆਪਣੇ ਕੋਲ।
ਠੀਕ ਹੈ ਜੀ।
ਉਸੇ ਟਾਈਮ ਹੀ ਆਪਾਂ ਦੋ ਗੱਡੀਆਂ ਟਰਨ ਆਊਟ ਕਰਤੀਆਂ ਤੇ ਅੱਗ ਦਾ ਵੈਸੇ ਹੁਣ ਕੰਟਰੋਲ ਹੈ। ਅੱਗ ਥੋੜ੍ਹਾ ਜਿਹਾ ਕਾਰਨ ਕੀ ਹੈ, ਜਗ੍ਹਾ ਨਹੀਂ ਸਹੀ ਸਹੀ ਬਣੀ ਹੋਈ, ਇਸੇ ਕਾਰਨ ਇਹ ਇਹਦੇ ਵਿੱਚ ਸਾਨੂੰ ਦਿੱਕਤ ਆ ਰਹੀ ਅੱਗ ਬੁਝਾਉਣ ਦੇ, ਮੁਲਾਜ਼ਮਾਂ ਨੂੰ ਵੀ ਧੂੰਆਂ ਜ਼ਿਆਦਾ ਹੋਣ ਕਾਰਨ ਕਰਕੇ। ਤੇ ਇਸ ਤਰ੍ਹਾਂ ਹੈ ਵੀ ਅੱਗ ਹੁਣ
ਕਿੰਨੀਆਂ ਗੱਡੀਆਂ ਟੋਟਲ ਆ ਗਈਆਂ ਇਹਨਾਂ ਦੀ fire brigade ਦੀਆਂ ਜਿਹੜੀਆਂ ਆਪਣੀਆਂ?
ਆਪਣੇ ਤਿੰਨ ਗੱਡੀਆਂ ਬਰਨਾਲੇ ਆ ਗਈਆਂ, ਇੱਕ ਅ, ਉਹਨਾਂ ਦੀ ਆਪਣੇ ਟਰਾਈਡੈਂਟ ਟਰਾਈਡੈਂਟ ਤੋਂ ਚਾਰ ਗੱਡੀਆਂ ਲੱਗੀਆਂ।
ਟਾਈਟਨ ਚਾਰ ਗੱਡੀਆਂ ਟੋਟਲ ਆ ਗਈਆਂ ਤੇ ਹੁਣ ਅੱਗ ਤੇ ਕਾਬੂ ਪਾ ਲਿਆ ਗਿਆ?
ਹਾਂ ਹਾਂ, ਅੱਗ ਤੇ ਕਾਬੂ ਹੈ।
ਕੀ ਨਾਮ ਹੈ ਤੁਹਾਡਾ?
नरेंद्र सिंह।
ਜਿਹੜੀ ਆ ਫੈਕਟਰੀ ਹੈ, ਕਾਹਦੀ ਫੈਕਟਰੀ ਹੈ?
पेपर ट्यूब बनाते हैं जी।
ਇਸ ਦੇ ਮਾਲਕ ਤੁਸੀਂ ਹੋ?
हाँ जी मालिक।
ਤੇ ਕੀ ਕਦੋਂ ਤੁਹਾਨੂੰ ਪਤਾ ਲੱਗਿਆ ਵੀ ਅੱਗ ਲੱਗ ਗਈ ਹੈ?
छः बजे के करीब लगे, साढ़े साढ़े पाँच छः।
ਠੀਕ ਹੈ ਜੀ, ਤੇ ਕਿੰਨਾ ਕੁ ਨੁਕਸਾਨ ਕਿੰਨਾ ਹੋ ਗਿਆ?
नुकसान तो ये अब बचा ही नहीं कुछ भी। देखते हाँ, मशीनें ते स्टॉक जितना भी था सारा कुछ नहीं बचा अब।
ਸਾਰੀਆਂ ਮਸ਼ੀਨਾਂ? ਸਾਰਾ ਖਤਮ।
बाकी जो बचा वो सब डिस्ट्रॉय हो गया।
ਹਾਂਜੀ, ਕੀ ਨਾਮ ਹੈ ਤੁਹਾਡਾ?
ਇਕਬਾਲ ਸਿੰਘ।
ਜਿਹੜੀ ਅੱਗ ਲੱਗੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕਿੰਨੇ ਵਜੇ ਤੁਹਾਨੂੰ ਇਨਫੋਰਮੇਸ਼ਨ ਮਿਲੀ?
ਹੁਣ ਛੇ ਕੁ ਵਜੇ ਦੇ ਕਰੀਬ ਆ ਗਿਆ ਫੋਨ ਆਪਣੇ ਕੋਲ।
ਠੀਕ ਹੈ ਜੀ।
ਉਸੇ ਟਾਈਮ ਹੀ ਆਪਾਂ ਦੋ ਗੱਡੀਆਂ ਟਰਨ ਆਊਟ ਕਰਤੀਆਂ ਤੇ ਅੱਗ ਦਾ ਵੈਸੇ ਹੁਣ ਕੰਟਰੋਲ ਹੈ। ਅੱਗ ਥੋੜ੍ਹਾ ਜਿਹਾ ਕਾਰਨ ਕੀ ਹੈ, ਜਗ੍ਹਾ ਨਹੀਂ ਸਹੀ ਸੇ ਬਣੀ ਹੋਈ, ਇਸੇ ਕਾਰਨ ਇਹ ਇਹਦੇ ਵਿੱਚ ਸਾਨੂੰ ਦਿੱਕਤ ਆ ਰਹੀ ਅੱਗ ਬੁਝਾਉਣ ਦੇ, ਮੁਲਾਜ਼ਮਾਂ ਨੂੰ ਵੀ ਧੂੰਆਂ ਜ਼ਿਆਦਾ ਹੋਣ ਕਾਰਨ ਕਰਕੇ। ਤੇ ਇਸ ਤਰ੍ਹਾਂ ਹੈ ਵੀ ਅੱਗ ਹੁਣ
ਕਿੰਨੀਆਂ ਗੱਡੀਆਂ ਟੋਟਲ ਆ ਗਈਆਂ ਇਹਨਾਂ ਦੀ fire brigade ਦੀਆਂ ਜਿਹੜੀਆਂ ਆਪਣੀਆਂ?
ਆਪਣੇ ਤਿੰਨ ਗੱਡੀਆਂ ਬਰਨਾਲੇ ਗਏ, ਇੱਕ ਅਹ, ਉਹਨਾਂ ਦੀ ਆਪਣੇ ਟਰਾਈਡੈਂਟ ਟਰਾਈਡੈਂਟ ਤੋਂ ਚਾਰ ਗੱਡੀਆਂ ਲੱਗੀਆਂ।
ਟਾਈਟਨ ਚਾਰ ਗੱਡੀਆਂ ਟੋਟਲ ਆ ਗਈਆਂ ਜੀ।
ਹਾਂ ਹਾਂ, ਅੱਗ ਤੇ ਕਾਬੂ ਹੈ।
ਤੇ ਹੁਣ ਅੱਗ ਤੇ ਕਾਬੂ ਪਾ ਲਿਆ ਗਿਆ? ਕੀ ਨਾਮ ਹੈ ਤੁਹਾਡਾ?
नरेंद्र सिंह।
ਜਿਹੜੀ ਆ ਫੈਕਟਰੀ ਹੈ, ਕਾਹਦੀ ਫੈਕਟਰੀ ਹੈ?
पेपर ट्यूब बनाते हैं जी।
ਇਸ ਦੇ ਮਾਲਕ ਤੁਸੀਂ ਹੋ?
हाँ जी मालिक।
ਤੇ ਕੀ ਕਦੋਂ ਤੁਹਾਨੂੰ ਪਤਾ ਲੱਗਿਆ ਵੀ ਅੱਗ ਲੱਗ ਗਈ ਹੈ?
छः बजे के करीब लगे, साढ़े साढ़े पाँच छः।
ਠੀਕ ਹੈ ਜੀ। ਤੇ ਕਿੰਨਾ ਕੁ ਨੁਕਸਾਨ ਕਿੰਨਾ ਹੋ ਗਿਆ?
नुकसान तो जी अब बचा ही नहीं कुछ भी। देखते हाँ, मशीनें ते स्टॉक जितना भी था सारा ही कुछ नहीं बचा अब।
ਸਾਰੀਆਂ ਮਸ਼ੀਨਾਂ ਸਾਰਾ ਖਤਮ।
बाकी जो बचा वो सब डिस्ट्रॉय हो गया।
ਹਾਂਜੀ, ਕੀ ਨਾਮ ਹੈ ਤੁਹਾਡਾ?
ਇਕਬਾਲ ਸਿੰਘ।
ਜਿਹੜੀ ਅੱਗ ਲੱਗੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕਿੰਨੇ ਵਜੇ ਤੁਹਾਨੂੰ ਇਨਫੋਰਮੇਸ਼ਨ ਮਿਲੀ?
ਹੁਣ ਛੇ ਕੁ ਵਜੇ ਦੇ ਕਰੀਬ ਆ ਗਿਆ ਫੋਨ ਆਪਣੇ ਕੋਲ।
ਠੀਕ ਹੈ ਜੀ।
ਉਸੇ ਟਾਈਮ ਹੀ ਆਪਾਂ ਦੋ ਗੱਡੀਆਂ ਟਰਨ ਆਊਟ ਕਰਤੀਆਂ ਤੇ ਅੱਗ ਦਾ ਵੈਸੇ ਹੁਣ ਕੰਟਰੋਲ ਹੈ। ਅੱਗ ਥੋੜ੍ਹਾ ਜਿਹਾ ਕਾਰਨ ਕੀ ਹੈ, ਜਗ੍ਹਾ ਨਹੀਂ ਸਹੀ ਸੇ ਬਣੀ ਹੋਈ, ਇਸੇ ਕਾਰਨ ਇਹ ਇਹਦੇ ਵਿੱਚ ਸਾਨੂੰ ਦਿੱਕਤ ਆ ਰਹੀ ਅੱਗ ਬੁਝਾਉਣ ਦੇ, ਮੁਲਾਜ਼ਮਾਂ ਨੂੰ ਵੀ ਧੂੰਆਂ ਜ਼ਿਆਦਾ ਹੋਣ ਕਾਰਨ ਕਰਕੇ। ਤੇ ਇਸ ਤਰ੍ਹਾਂ ਹੈ ਵੀ ਅੱਗ ਹੁਣ
ਕਿੰਨੀਆਂ ਗੱਡੀਆਂ ਟੋਟਲ ਆ ਗਈਆਂ ਇਹਨਾਂ ਦੀ fire brigade ਦੀਆਂ ਜਿਹੜੀਆਂ ਆਪਣੀਆਂ?
ਆਪਣੇ ਤਿੰਨ ਗੱਡੀਆਂ ਬਰਨਾਲੇ ਗਏ, ਇੱਕ ਅਹ, ਉਹਨਾਂ ਦੀ ਆਪਣੇ ਟਰਾਈਡੈਂਟ ਟਰਾਈਡੈਂਟ ਤੋਂ ਚਾਰ ਗੱਡੀਆਂ ਲੱਗੀਆਂ।
ਟਾਈਟਨ ਚਾਰ ਗੱਡੀਆਂ ਟੋਟਲ ਆ ਗਈਆਂ ਜੀ।
ਹਾਂ ਹਾਂ, ਅੱਗ ਤੇ ਕਾਬੂ ਹੈ।
ਤੇ ਹੁਣ ਅੱਗ ਤੇ ਕਾਬੂ ਪਾ ਲਿਆ ਗਿਆ? ਕੀ ਨਾਮ ਹੈ ਤੁਹਾਡਾ?
नरेंद्र सिंह।
ਜਿਹੜੀ ਆ ਫੈਕਟਰੀ ਹੈ, ਕਾਹਦੀ ਫੈਕਟਰੀ ਹੈ?
पेपर ट्यूब बनाते हैं जी।
ਇਸ ਦੇ ਮਾਲਕ ਤੁਸੀਂ ਹੋ?
हाँ जी मालिक।
ਤੇ ਕੀ ਕਦੋਂ ਤੁਹਾਨੂੰ ਪਤਾ ਲੱਗਿਆ ਵੀ ਅੱਗ ਲੱਗ ਗਈ ਹੈ?
छः बजे के करीब लगे, साढ़े साढ़े पाँच छः।
ਠੀਕ ਹੈ ਜੀ। ਤੇ ਕਿੰਨਾ ਕੁ ਨੁਕਸਾਨ ਕਿੰਨਾ ਹੋ ਗਿਆ?
नुकसान तो जी अब बचा ही नहीं कुछ भी। देखते हाँ, मशीनें ते स्टॉक जितना भी था सारा ही कुछ नहीं बचा अब।
ਸਾਰੀਆਂ ਮਸ਼ੀਨਾਂ ਸਾਰਾ ਖਤਮ।
बाकी जो बचा वो सब डिस्ट्रॉय हो गया।